ਦਰਸ਼ਕੋ, ਅੱਜ ਆਪਾਂ ਗੱਲਬਾਤ ਕਰਾਂਗੇ ਇੱਕ ਬਹੁਤ ਹੀ ਗੰਭੀਰ ਮੁੱਦੇ ਦੇ ਉੱਤੇ, ਜਿਸ ਨੂੰ ਲੈ ਕੇ ਕਿ ਬਹੁਤ ਵੱਡੇ ਨੁਕਸਾਨ, ਕਾਫੀ ਵੱਡੇ ਪੱਧਰ ਤੇ ਨੁਕਸਾਨ ਜੋ ਸਾਡੇ ਸਾਹਮਣੇ ਆਏ ਨੇ, ਉਹਨਾਂ ਤੇ ਵਿਚਾਰ ਕਰਾਂਗੇ। ਦਰਸ਼ਕੋ, ਜਿੱਦਾਂ ਕਿ ਸੋਸ਼ਲ ਮੀਡੀਆ ਯੁੱਗ ਹੈ, ਸੋਸ਼ਲ ਮੀਡੀਆ ਆਉਣ ਦੇ ਨਾਲ, ਇੰਟਰਨੈਟ ਆਉਣ ਦੇ ਨਾਲ ਜਿੱਥੇ ਬਹੁਤ ਵੱਡੇ ਵੱਡੇ ਫਾਇਦੇ ਹੋਏ ਨੇ, ਤੁਹਾਡੀ ਇਨਫੋਰਮੇਸ਼ਨ ਦੇ ਵਿੱਚ, ਤੁਹਾਡੀ ਨੌਲੇਜ ਦੇ ਵਿੱਚ, ਤੁਹਾਡੀ ਜਾਣਕਾਰੀਆਂ ਦੇ ਵਿੱਚ ਕਾਫੀ ਵਾਧੇ ਹੁੰਦੇ ਨੇ, ਤੁਹਾਡੀ ਇਨਕਮ ਦੇ ਵਿੱਚ ਵਾਧੇ ਹੁੰਦੇ ਨੇ। ਸੋਸ਼ਲ ਮੀਡੀਆ ਅੱਜ ਇਨਕਮ ਦਾ ਵੀ ਬਹੁਤ ਵੱਡਾ ਸੋਰਸ ਹੈ। ਇਸ ਬਾਰੇ ਵੀ ਤੁਹਾਨੂੰ ਇਸ ਚੈਨਲ ਦੇ ਮਾਧਿਅਮ ਰਾਹੀਂ ਦੱਸਿਆ ਜਾਵੇਗਾ, ਜਿੱਥੇ ਬਹੁਤ ਵੱਡੇ ਇਨਕਮ ਦਾ ਕਹਿ ਲਓ ਕਿ ਲਾਰਜ ਸਕੇਲ ਇਹ ਇੰਡਸਟਰੀ ਹੈ, ਜਿਸ 'ਚ ਇਨਕਮ ਦੇ ਕਈ ਫਾਇਦੇ ਹੁੰਦੇ ਨੇ, ਉੱਥੇ ਇਹਦੇ ਬਹੁਤ ਵੱਡੇ ਨੁਕਸਾਨ ਜਿਹੜੇ ਇਸ ਵਕਤ ਹੋਏ ਨੇ, ਜੋ ਰਿਪੋਰਟ ਸਾਹਮਣੇ ਆ ਰਹੀਆਂ ਨੇ, ਇਸ ਤੇ ਗੱਲਬਾਤ ਕਰਦੇ ਹਾਂ। ਮੇਰੇ ਨਾਲ ਗੱਲਬਾਤ ਕਰਨ ਦੇ ਲਈ ਯੂਕੇ ਤੋਂ ਸਪੈਸ਼ਲੀ ਜੁੜੇ ਨੇ ਦਲਜੀਤ ਸਿੰਘ ਜੀ। ਦਲਜੀਤ ਸਿੰਘ, ਤੁਹਾਡਾ ਸਵਾਗਤ ਕਰਦੇ ਹਾਂ ਸਾਡੇ ਨਾਲ ਜੁੜਨ ਦੇ ਲਈ ਜੀ।
Thank you ਜੀ, thank you ਤੁਹਾਡਾ ਤੇ ਤੁਹਾਡੇ ਸਾਰੇ ਦਰਸ਼ਕਾਂ ਦਾ।
ਹਾਂ ਦਲਜੀਤ ਸਿੰਘ, ਤੁਹਾਡੇ ਕੋਲ ਤੁਸੀਂ ਇੱਕ ਰਿਪੋਰਟਸ ਆਪਣੇ ਵੱਲੋਂ ਤਿਆਰ ਕੀਤੀ ਹੈ ਕਿ ਸੋਸ਼ਲ ਮੀਡੀਆ, ਇੰਟਰਨੈਟ ਰਾਹੀਂ ਇੱਕ ਬਹੁਤ ਵੱਡੇ ਜੋ ਨੁਕਸਾਨ ਸਾਹਮਣੇ ਆ ਰਹੇ ਨੇ, ਉਹ ਜੋ ਰਿਪੋਰਟਸ ਹੈ ਸਾਡੇ ਦਰਸ਼ਕਾਂ ਨਾਲ ਸਾਂਝੀ ਜ਼ਰੂਰ ਕਰੋ ਜੀ।
ਬਿਲਕੁਲ ਬਿਲਕੁਲ, ਜਿਹੜੀ ਗੱਲ ਸੋਸ਼ਲ ਮੀਡੀਆ ਦੀ ਹੈ ਨਾ, ਇਹਦੇ ਆਉਣ ਤੋਂ ਬਾਅਦ ਦੁਨੀਆ ਬਦਲ ਗਈ। ਇੱਕ ਉਹ ਜ਼ਮਾਨਾ ਸੀ ਜਦੋਂ ਸੋਸ਼ਲ ਮੀਡੀਆ ਇੰਟਰਨੈਟ ਨਹੀਂ ਸੀ ਹੁੰਦਾ ਤੇ ਇੱਕ ਆਹ ਜ਼ਮਾਨਾ ਜਦੋਂ ਸੋਸ਼ਲ ਮੀਡੀਆ ਇੰਟਰਨੈਟ ਸਾਡੇ ਕੋਲ ਮੌਜੂਦ ਹੈ। ਇਹ ਦੋ ਤਰੀਕੇ ਦੀ ਦੁਨੀਆ ਹੈ। ਪਹਿਲਾਂ ਉਹ ਦੁਨੀਆ ਸੀ ਜਿਹੜੀ ਸਧਾਰਨ ਹੁੰਦੀ ਸੀ, ਸਾਨੂੰ ਇਹ ਨਹੀਂ ਸੀ ਪਤਾ ਲੱਗਦਾ ਵੀ ਫਲਾਨੇ ਸ਼ਹਿਰ ਦੇ ਵਿੱਚ, ਨਾਲ ਦੇ ਸ਼ਹਿਰ ਦੇ ਵਿੱਚ ਕੀ ਹੋ ਰਿਹਾ, ਪੰਦਰਾਂ ਕਿਲੋਮੀਟਰ ਤੇ ਕੀ ਹੋ ਰਿਹਾ, ਸਾਡੇ ਦੇਸ਼ ਦੀ ਰਾਜਧਾਨੀ ਦੇ ਵਿੱਚ ਕੀ ਹੋ ਰਿਹਾ, ਦੂਜੇ ਦੇਸ਼ਾਂ ਦੇ ਵਿੱਚ ਕੀ ਹੋ ਰਿਹਾ। ਅੱਜ ਉਹ ਸਮਾਂ ਜਦੋਂ ਤੁਹਾਨੂੰ ਇਹ ਵੀ ਪਤਾ ਹੈ ਕਿ ਅਮਰੀਕਾ ਦੇ ਵਿੱਚ ਕੀ ਹੋ ਰਿਹਾ, ਅਫਰੀਕਾ ਦੇ ਵਿੱਚ ਕੀ ਹੋ ਰਿਹਾ, ਇਜ਼ਰਾਈਲ ਕੀ ਕਰ ਰਿਹਾ, ਪਾਕਿਸਤਾਨ ਦੇ ਵਿੱਚ ਕੀ ਹੋ ਰਿਹਾ। ਅੱਜ ਤੁਹਾਡੇ ਕੋਲ ਸਾਰੀ ਨੌਲੇਜ ਹੈਗੀ ਆ। ਉਹ ਸਮਾਂ ਉਹ ਸਮਾਂ ਸੀ ਜਦੋਂ ਤੁਹਾਨੂੰ ਇੰਟਰ ਇੰਟਰਟੇਨਮੈਂਟ ਦੇ ਲਈ ਸਿਰਫ ਰਾਤ ਨੂੰ ਦੂਰਦਰਸ਼ਨ ਦੇ ਉੱਤੇ ਇੱਕ ਰੰਗਾਰੰਗ ਪ੍ਰੋਗਰਾਮ ਉਡੀਕਣਾ ਪੈਂਦਾ ਸੀ ਜਾਂ ਸ਼ੁੱਕਰਵਾਰ ਸ਼ਨੀਵਾਰ ਦੇ ਦਿਨ ਉਡੀਕਣੇ ਪੈਂਦੇ ਸੀ ਜੇਕਰ ਤੁਸੀਂ ਫਿਲਮਾਂ ਦੇਖਣੀਆਂ। ਸ਼ਾਮ ਨੂੰ ਸੱਤ ਵਜੇ ਦਾ ਬੁਲੇਟਿਨ ਦੇਖਣਾ ਪੈਂਦਾ ਸੀ ਵੀ ਜੇ ਤੁਸੀਂ khabra ਦੇਖਣੀਆਂ ਨੇ। ਮਤਲਬ ਕਿ ਭਾਵੇਂ ਇਹ ਦੇਖ ਲਓ ਵੀ ਜਿਹੜੀ ਕੋਈ ਵਾਰਦਾਤ ਹੈ, ਕੋਈ ਘਟਨਾ ਸਵੇਰ ਦੀ ਹੋਈ ਹੈ, ਉਹ ਤੁਹਾਨੂੰ ਸ਼ਾਮ ਨੂੰ ਜਾ ਕੇ ਸੱਤ ਵਜੇ ਵਾਲੇ ਬੁਲੇਟਿਨ 'ਚ ਪਤਾ ਲੱਗੂ ਜਾਂ ਫਿਰ ਨੈਕਸਟ ਡੇ ਅਖਬਾਰਾਂ ਦੇ ਵਿੱਚ। ਪਰ ਅੱਜ ਉਹ ਸਮਾਂ ਹੈ ਕਿ ਤੁਹਾਨੂੰ ਇੱਕ ਤੋਂ ਦੋ ਮਿੰਟ ਦੇ ਵਿੱਚ ਪੂਰੀ ਦੁਨੀਆ 'ਚ ਕੁਝ ਵੀ ਵਾਪਰਦਾ ਹੈ ਉਹਦੇ ਬਾਰੇ ਪਤਾ ਲੱਗ ਜਾਂਦਾ। ਸੋ ਚੇਂਜ ਬੜੇ ਵੱਡੇ ਪੱਧਰ ਦੇ ਉੱਤੇ ਆਈ ਹੈ। ਇੱਕ ਹੋਰ ਮੈਂ ਤੁਹਾਨੂੰ ਗੱਲ ਦੱਸਦਾ, ਉਹ ਸਮਾਂ ਸੀ ਜਦੋਂ punjab ਵਿੱਚ ਵਸਦੇ ਸਾਡੇ ਲੋਕ ਕਹਿੰਦੇ ਹੁੰਦੇ ਸੀ ਵੀ ਹਾਏ ਯਾਰ ਇੰਗਲੈਂਡ ਕਿਹੋ ਜਿਹਾ ਹੋਏਗਾ, ਕਿਹੋ ਜਿਹਾ ਮੁਲਕ ਹੋਏਗਾ, ਅਮਰੀਕਾ ਕਿਹੋ ਜਿਹਾ ਮੁਲਕ ਹੋਏਗਾ, ਉੱਥੇ ਤਾਂ ਬੰਦੇ ਵੀ ਕਹਿੰਦੇ ਵੀ ਗੋਰੇ ਨੇ, ਉੱਥੇ ਤਾਂ ਗੋਰੀਆਂ ਗੋਰੇ ਨੇ, ਉੱਥੇ ਤਾਂ ਸਾਡੇ ਵਰਗੀ ਸਕਿਨ ਨਹੀਂ ਹੈਗੀ ਲੋਕਾਂ ਦੀ। ਮਤਲਬ ਇੱਕ ਅਚੰਭੇ ਦੇ ਰੂਪ ਦੇ ਵਿੱਚ ਆਪਾਂ ਸਵਾਲ ਕਰਦੇ ਹੁੰਦੇ ਸੀ, ਲਓ ਜੀ ਉੱਥੇ ਤਾਂ ਸੜਕਾਂ ਬੜੀਆਂ ਸਾਫ਼ ਨੇ, ਉੱਥੇ ਤਾਂ ਕਹਿੰਦੇ ਵੀ ਥੱਲੇ ਸੁੱਟ ਕੇ ਖਾ ਲਓ। ਅੱਛਾ ਏਦਾਂ ਹੀ ਹੈ, ਜੇ ਕੋਈ ਬੰਦਾ ਬਾਹਰਲੇ ਦੇਸ਼ ਤੋਂ ਕਿਤੇ punjab ਆਉਂਦਾ ਸੀ ਤਾਂ ਉਹਨੂੰ ਬੜੀ ਇੰਟਰਸਟ ਦੇ ਨਾਲ ਉਹਦੇ ਆਲੇ ਦੁਆਲੇ ਝੁੰਡ ਬਣਾ ਕੇ ਲੋਕ ਇਕੱਠੇ ਹੋ ਜਾਇਆ ਕਰਦੇ ਸੀਗੇ ਭਈ ਇਹ ਤੋਂ ਪੁੱਛੀਏ ਵੀ ਕਿਹੋ ਜਿਹਾ ਬਾਹਰਲਾ ਦੇਸ਼, ਕੀ ਸਿਸਟਮ, ਕਹਿੰਦੇ ਬੜਾ ਸੋਹਣਾ ਹੈ, ਕਰਪਸ਼ਨ ਨਹੀਂ ਹੈਗੀ ਵਗੈਰਾ ਵਗੈਰਾ। ਅੱਜ ਉਹ ਵੀ ਹਰ ਇੱਕ ਜਾਣਕਾਰੀ ਤੁਹਾਡੇ ਕੋਲ ਪਈ ਹੈ। ਤੁਸੀਂ ਆਪਣੇ ਕਮਰੇ ਦੇ ਵਿੱਚ ਬੈਠੇ ਹੋਏ ਅਮਰੀਕਾ ਦੇਖ ਸਕਦੇ ਹੋ, ਅਫਰੀਕਾ ਦਾ ਜਿਹੜਾ ਕੰਟੀਨੈਂਟ ਉਹ ਦੇਖ ਸਕਦੇ ਹੋ, ਦੁਬਈ 'ਚ ਕੀ ਹੋ ਰਿਹਾ ਉਹ ਦੇਖ ਸਕਦੇ ਹੋ। ਸੋ ਇਹ ਇੱਕ ਤਰ੍ਹਾਂ ਦੀ ਕਹਿ ਲਈਏ ਵੀ ਨੌਲੇਜ ਦੇ ਵਿੱਚ ਵਾਧਾ, ਲੋਕ ਅਪਡੇਟ ਹੋਏ, ਅਪਗ੍ਰੇਡ ਹੋਏ, ਜਾਣਕਾਰੀਆਂ ਜ਼ਿਆਦਾ ਹੋ ਗਈਆਂ, ਲੋਕ ਸਮਾਰਟ ਹੋ ਗਏ। ਇਸ ਤੋਂ ਇਸ ਤੋਂ ਇਲਾਵਾ ਜਿਵੇਂ ਤੁਸੀਂ ਗੱਲ ਕੀਤੀ ਹੈ, ਅਰਨਿੰਗ ਜਿਹੜੀ ਹੈਗੀ ਹੈ, ਲੋਕ ਘਰਾਂ ਦੇ ਵਿੱਚੋਂ ਬਹਿ ਕੇ ਕਰਨ ਲੱਗ ਪਏ। ਮਤਲਬ ਕਿ ਵੀਡੀਓ ਅਪਲੋਡ ਕਰੋ, ਪੈਸੇ ਕਮਾਓ। ਉਸ ਤੋਂ ਬਾਅਦ ਐਡਵਰਟਾਈਜ਼ਮੈਂਟ ਕਰੋ, ਪੈਸੇ ਕਮਾਓ। ਆਪਣਾ ਬਿਜ਼ਨਸ ਲਾਂਚ ਕਰੋ ਆਨਲਾਈਨ, ਪ੍ਰੋਡਕਟ ਵੇਚੋ ਤੇ ਉਹ ਉਹ ਪੈਸਾ ਤੁਹਾਡਾ ਆਟੋਮੈਟਿਕ ਆਨਲਾਈਨ ਤੁਹਾਡੇ ਅਕਾਊਂਟ ਦੇ ਵਿੱਚ ਆ ਜਾਂਦਾ। ਇਹ ਵੀ ਇੱਕ ਬੜਾ ਵੱਡਾ ਫਾਇਦਾ ਹੋਇਆ, ਜਿੱਥੇ ਅੱਜ ਫਿਜ਼ੀਕਲ ਰੂਪ ਦੇ ਵਿੱਚ ਜਿਹੜੀਆਂ ਸ਼ਾਪਾਂ ਨੇ ਲੋਕਾਂ ਦੀਆਂ, ਉਹ ਬੰਦ ਹੋ ਰਹੀਆਂ, ਇੰਟਰਨੈਟ ਸ਼ਾਪਸ ਜਿਹੜੀਆਂ ਹੈਗੀਆਂ ਉਹਨਾਂ ਵੱਲ ਲੋਕਾਂ ਦਾ ਰੁਝਾਨ ਵੱਧ ਗਿਆ। ਮਤਲਬ ਤੁਸੀਂ ਦੇਖੋ, ਮਾਰਕੀਟ ਚੋਂ ਹਰ ਚੀਜ਼ ਹੁਣ ਨਹੀਂ ਮਿਲਦੀ, ਉਹ ਤੁਹਾਨੂੰ ਆਨਲਾਈਨ ਜਾ ਕੇ ਮਿਲੂਗੀ ਤੇ Amazon ਜਾਂ ਫਿਰ eBay, ਹੋਰ ਜਿਹੜੀਆਂ ਤੁਹਾਡੇ ਵੀ ਉੱਥੇ ਚੱਲਦੀਆਂ, ਸੋ ਉਹ ਤੁਹਾਨੂੰ ਨੈਕਸਟ ਡੇ ਡਿਲੀਵਰੀ ਘਰ ਦੇ ਵਿੱਚ ਉਹ ਕਰ ਦਿੰਦੀ ਹੈ ਚੀਜ਼ ਦੀਆਂ। ਸੋ ਇਹ ਵੀ ਇੱਕ ਬਹੁਤ ਵੱਡੀ ਚੇਂਜ ਜਿਹੜੀ ਹੈ ਉਹ ਆਈ ਹੈ। ਉਸ ਤੋਂ ਬਾਅਦ ਹੁਣ ਜਦੋਂ ਆਪਾਂ ਗੱਲ ਕਰਦੇ ਹਾਂ, ਇਹ ਚੇਂਜਸ ਆਉਣ ਦੇ ਨਾਲ ਜਿੱਥੇ ਬੰਦਾ ਸਮਾਰਟ ਹੋਇਆ, ਜਿੱਥੇ ਬੰਦਾ ਅਰਨਿੰਗ ਵਾਲੇ ਪਾਸੇ ਨੂੰ ਵਧਿਆ, ਜਿੱਥੇ ਬੰਦੇ ਨੇ ਨੌਲੇਜ ਗ੍ਰਹਿਣ ਕੀਤੀ, ਉੱਥੇ ਇਹਦੇ ਨੁਕਸਾਨ ਵੀ ਬਹੁਤ ਹੋਏ ਨੇ। ਬਹੁਤ ਵੱਡੇ ਪੱਧਰ ਦੇ ਉੱਤੇ ਨੁਕਸਾਨ ਜਿਹੜੇ ਨੇ ਸੋਸ਼ਲ ਮੀਡੀਆ ਦੇ ਉੱਤੇ ਹੋਏ ਆ। ਖਾਸ ਤੌਰ ਤੇ ਜਦੋਂ ਆਪਾਂ ਗੱਲ ਪੰਜਾਬੀਆਂ ਦੀ ਕਰਦੇ ਹਾਂ ਤੇ ਪੰਜਾਬੀਆਂ ਨੇ ਤਾਂ ਇੱਥੋਂ ਤੱਕ ਕਿ ਸੋਸ਼ਲ ਮੀਡੀਆ ਦੇ ਉੱਤੇ ਕਮੈਂਟਸ ਜਿਹੜੇ ਕਰ ਕਰਕੇ, ਬਹਿਸਬਾਜ਼ੀ ਕਰ ਕਰਕੇ ਇੱਕ ਦੂਸਰੇ ਦੇ ਕਤਲਾਂ ਤੱਕ ਵੀ ਕਹਾਣੀ ਪਹੁੰਚਾ ਦਿੱਤੀ ਕਿ ਸੋਸ਼ਲ ਮੀਡੀਆ ਦੀ ਫਲਾਨੀ ਪੋਸਟ ਦੇ ਉੱਤੇ ਲੜਾਈ ਹੋਈ, ਥੱਲੇ ਕਮੈਂਟਸ ਕੀਤੇ ਗਏ, ਇੱਕ ਦੂਸਰੇ ਨੂੰ ਗਾਲਾਂ ਕੱਢੀਆਂ, ਮਿਲਣ ਦਾ ਟਾਈਮ ਬੰਨਿਆ ਗਿਆ ਤੇ ਅਗਲੇ ਦਿਨ ਮਿਲ ਕੇ ਇੱਕ ਦੂਸਰੇ ਨੂੰ ਕਤਲ ਕਰ ਦਿੱਤਾ। ਬੱਚਿਆਂ ਦੇ ਉੱਤੇ ਕੀ ਅਸਰ ਹੋਇਆ?
ਜੀ
ਛੋਟੇ ਛੋਟੇ ਬੱਚੇ ਜਿਹੜੇ ਨੇ, ਜਿਹੜੀਆਂ ਚੀਜ਼ਾਂ ਉਹਨਾਂ ਨੂੰ ਨਹੀਂ ਸੀ ਦੇਖਣੀਆਂ ਚਾਹੀਦੀਆਂ, ਜਦੋਂ ਤੱਕ ਉਹ ਸਿਆਣੇ ਨਹੀਂ ਹੋ ਜਾਂਦੇ, ਟੀਨ ਏਜ ਟੱਪ ਨਹੀਂ ਜਾਂਦੇ, ਜਿਹੜੇ ਉਹ ਚੀਜ਼ਾਂ ਨਹੀਂ ਸੀ ਦੇਖਣ ਵਾਲੀਆਂ, ਉਹ ਬੱਚਿਆਂ ਦੇ ਕੋਲ ਪਈਆਂ ਹੋਈਆਂ, ਬੱਚਿਆਂ ਦੇ ਕੋਲ ਉਪਲਬਧ ਨੇ।
ਜੀ
ਐਨੀ ਟਾਈਮ ਉਹ ਚੀਜ਼ਾਂ ਜਿਹੜੀਆਂ ਉਹ ਦੇਖ ਸਕਦੇ ਆ ਜੋ ਨਹੀਂ ਸੀ ਦੇਖਣੀ ਚ। ਜੋ ਵੱਡਿਆਂ ਦੀਆਂ ਚੀਜ਼ਾਂ ਹੁੰਦੀਆਂ, ਕਿਉਂਕਿ ਉਹ ਇੱਕ ਸਟੇਜ, ਮਤਲਬ ਜ਼ਿੰਦਗੀ ਦੀਆਂ ਤਾਂ ਸਟੇਜਾਂ ਹੁੰਦੀਆਂ ਨਾ, ਇੱਕ ਬੱਚਿਆਂ ਵਾਲੀ ਸਟੇਜ ਆ, ਬੱਚਿਆਂ ਨੂੰ ਬੱਚਿਆਂ ਵਾਲਾ ਜਿਹੜਾ ਹੈਗਾ ਕੰਟੈਂਟ ਚਾਹੀਦਾ ਹੁੰਦਾ, ਇੱਕ ਵੱਡਿਆਂ ਨੂੰ ਵੱਡਿਆਂ ਵਾਲਾ ਚਾਹੀਦਾ ਹੁੰਦਾ। ਸੋ ਜੋ ਵੱਡੇ ਮਹਿਸੂਸ ਕਰ ਰਹੇ ਹੁੰਦੇ ਉਸ ਵੇਲੇ ਛੋਟੇ ਨਹੀਂ ਕਰ ਸਕਦੇ, ਜੋ ਛੋਟੇ ਮਹਿਸੂਸ ਕਰ ਰਹੇ ਹੁੰਦੇ ਉਸ ਉਮਰ 'ਚ ਉਹ ਵੱਡੇ ਨਹੀਂ ਕਰ ਸਕਦੇ। ਸੋ ਜਦੋਂ ਉਹ ਛੋਟਿਆਂ ਵਾਸਤੇ ਵੀ ਉਹੀ ਸੇਮ ਕੰਟੈਂਟ ਜਿਹੜਾ ਬੱਚਿਆਂ ਨੂੰ ਨਹੀਂ ਸੀ ਵੇਖਣਾ ਚਾਹੀਦਾ, ਭਾਵੇਂ ਘਰ 'ਚ ਲੜਾਈ ਝਗੜਾ ਹੋਵੇ ਜਾਂ ਕੋਈ ਹੋਰ ਕੋਈ ਵੀ ਚੀਜ਼ਾਂ ਕਹਿ ਲਓ, ਕੋਈ ਸਮਾਜਿਕ ਤਾਣੇ ਬੁਣੇ ਹੋਣ, ਕਰਪਸ਼ਨ, ਚੋਰੀਆਂ, ਡਕੈਤੀਆਂ, ਕਤਲੋਗਾਰਤ, ਸੋ ਕੁਝ ਵੀ ਜੋ ਕਹਿ ਲਈਏ, ਜੋ ਇੱਕ ਐਡਲਟ ਜਿਹੜਾ ਹੈਗਾ ਉਹ ਦੇਖ ਕੇ ਉਹਨੂੰ ਸਮਾ ਸਕਦਾ ਹੈ, ਉਹਨੂੰ ਡਾਈਜੈਸਟ ਕਰ ਸਕਦਾ ਹੈ, ਉਹ ਬੱਚਾ ਨਹੀਂ ਕਰ ਸਕਦਾ। ਸੋ ਇਹਦੇ ਨਾਲ ਕੀ ਹੋਇਆ, ਬੱਚੇ ਵੀ ਛੋਟੀ ਉਮਰ ਦੇ ਵਿੱਚ ਵੱਡੇ ਹੋਣ ਲੱਗ ਪਏ।
ਜੀ
ਬੱਚਿਆਂ ਦੇ ਵਿੱਚ ਵੀ ਹਾਰਮੋਨ ਤਬਦੀਲੀਆਂ ਜਿਹੜੀਆਂ ਹੈਗੀਆਂ ਉਹ ਹੋਣ ਲੱਗ ਪਈਆਂ, ਕੁੜੀਆਂ ਹੋਣ ਮੁੰਡੇ ਹੋਣ। ਫਿਰ ਉਹ ਕਿਸ ਰਸਤੇ ਦੇ ਉੱਤੇ ਤੁਰਦੇ ਨੇ ਉਹ ਵੀ ਤੁਹਾਨੂੰ ਪਤਾ। ਸੋ ਇਹਦੇ ਨਾਲ ਹੋਰ ਪਿੱਛੇ ਚਲੇ ਜਾਓ, ਅਸੀਂ ਅੱਜ ਕੱਲ੍ਹ ਜੰਮਦੇ ਬੱਚੇ ਨੂੰ ਮੋਬਾਈਲ ਦਾ ਜਿਹੜਾ ਹੈਗਾ ਉਹ ਚਸਕਾ ਦਵਾ ਦਿੰਦੇ ਆ ਕਿ ਮੋਬਾਈਲ, ਜੰਮਦੇ ਬੱਚੇ ਨੂੰ ਹੀ ਮੋਬਾਈਲ ਦਿਖਾਣਾ ਸ਼ੁਰੂ ਕਰ ਦਿਓ, ਆਹ ਦੇਖੋ ਰੰਗ ਆਉਂਦੇ ਆ ਬੇਟਾ। ਉਹ ਬੇਟਾ ਰੰਗ ਦੇਖਦਾ ਦੇਖਦਾ ਉਹ ਐਸਾ ਐਡਿਕਟ ਹੁੰਦਾ ਕਿ ਉਹ ਬਾਅਦ ਚ ਮੋਬਾਈਲ ਨਹੀਂ ਛੱਡਦਾ। ਫਿਰ ਉਹਦੀ ਮੋਬਾਈਲ ਇੰਨੀ ਐਡਿਕਸ਼ਨ ਬਣ ਜਾਂਦੀ ਹੈ ਕਿ ਜਦੋਂ ਉਹ ਰੋਂਦਾ ਉਹ ਕਹਿੰਦਾ ਮੈਨੂੰ ਮੋਬਾਈਲ ਦੇ ਦਿਓ। ਮੋਬਾਈਲ ਦੇਤਾ, ਬੱਚਾ ਚੁੱਪ।
ਸੋ ਤੁਸੀਂ ਦੇਖੋ ਵੀ ਇੱਕ ਛੋਟਾ ਜਿਹਾ ਬੱਚਾ ਜਿਹੜਾ ਜਿਹਦੇ ਛੇ ਮਹੀਨੇ ਦੀ ਉਮਰ ਹੈ, ਸਾਲ ਦੀ ਉਮਰ ਹੈ, ਉਹ ਮੋਬਾਈਲ ਦਾ ਐਡਿਕਟ ਹੋ ਗਿਆ ਤੇ ਉਹਦਾ ਬ੍ਰੇਨ ਜਿਹੜਾ ਹੈਗਾ ਉਹ ਕਦੇ ਵੀ ਵੱਧ ਨਹੀਂ ਸਕੇਗਾ।
ਜੀ
ਡਾਕਟਰ ਇਹ ਗੱਲਾਂ ਪ੍ਰੂਫ ਕਰ ਚੁੱਕੇ ਨੇ ਕਿ ਜਿਹੜਾ ਮੋਬਾਈਲ ਦੇ ਉੱਤੇ ਆ ਚੀਜ਼ਾਂ ਦੇਖੀ ਜਾਏਗਾ ਉਂਗਲੀਆਂ ਚੱਕ ਚੱਕ ਕੇ। ਤੁਸੀਂ ਇੱਕ ਪਿੱਛੇ ਜੇ ਗੱਲ ਸੁਣੀ ਹੋਣੀ ਹੈ, ਗੱਲ ਕੀ ਪਬਜੀ ਦੀ। ਪਬਜੀ ਇੱਕ ਐਸੀ ਗੇਮ ਆਈ ਜਿਹਨੇ ਬਹੁਤ ਲੋਕਾਂ ਦੀਆਂ ਜਾਨਾਂ ਲੈ ਲਈਆਂ, ਲੋਕ ਪਾਗਲ ਤੱਕ ਹੋ ਗਏ, ਹਸਪਤਾਲਾਂ 'ਚ ਬੱਚੇ ਚਲੇ ਗਏ, ਕਈਆਂ ਦੇ ਬੈਂਕ ਖਾਲੀ ਹੋ ਗਏ। ਸੋ ਇਹ ਵੀ ਹੋਇਆ। ਸੋ ਛੋਟੇ ਛੋਟੇ ਬੱਚਿਆਂ ਦੇ ਜਿੱਥੇ ਬ੍ਰੇਨ ਡਿਵੈਲਪ ਹੋਣਾ ਹੁੰਦਾ ਹੈ, ਉਦੋਂ ਅਸੀਂ ਮੋਬਾਈਲਾਂ ਦਾ ਉਹ ਸਾਰਾ ਕੁਝ ਜਿਹੜਾ ਹੈਗਾ ਉਹ ਕਰ ਦਿੰਦੇ ਆ, ਜੋ ਵੀ ਜੋ ਵੀ ਹੁੰਦਾ ਉਹ ਉਹ ਆਪਾਂ ਕਰਕੇ ਤੇ ਆਪਣੇ ਬੱਚਿਆਂ ਦਾ ਭਵਿੱਖ ਖਰਾਬ ਕਰਦੇ ਆ, ਪ੍ਰੈਜ਼ੈਂਟ ਖਰਾਬ ਕਰਦੇ ਆ ਬੱਚਿਆਂ ਦਾ। ਫਿਰ ਜਿਹੜੀ ਗੱਲ ਅੱਜ ਆਪਾਂ ਦੇਖਦੇ ਆ, ਮਤਲਬ ਕਿ ਉਹ ਇਹ ਨੁਕਸਾਨ ਦੀ ਗੱਲ ਕਰ ਰਿਹਾ ਮੈਂ ਵੀ ਉਹ ਜਿਹੜੀਆਂ ਵੀਡੀਓਜ਼, ਇਹੋ ਜਿਹੀਆਂ ਵੀਡੀਓਜ਼ ਜਿਹੜੀਆਂ ਤੁਹਾਡੀਆਂ ਪਰਸਨਲ ਵੀਡੀਓਜ਼ ਹੁੰਦੀਆਂ, ਉਹ ਕਿਤੇ ਨਹੀਂ ਬਾਹਰ ਜਾਣੀਆਂ ਚਾਹੀਦੀਆਂ ਹੁੰਦੀਆਂ ਜਾਂ ਉਹ ਨਹੀਂ ਬਣਨੀਆਂ ਚਾਹੀਦੀਆਂ ਹੁੰਦੀਆਂ, ਉਹ ਸੋਸ਼ਲ ਮੀਡੀਆ ਦੇ ਉੱਤੇ ਪਾ ਦਿੱਤੀਆਂ ਜਾਂਦੀਆਂ।
ਜੀ
ਤੁਹਾਡੇ ਉਹ ਸਮਾਂ ਜਿਹੜਾ ਤੁਸੀਂ ਆਪਣਾ ਲੰਘਾ ਰਹੇ ਹੁੰਦੇ ਹੋ, ਮਤਲਬ ਤੁਹਾਡੀ ਪ੍ਰਾਈਵੇਟ ਲਾਈਫ ਹੈਗੀ ਹੈ, ਸੋ ਉਹ ਜਦੋਂ ਸੋਸ਼ਲ ਮੀਡੀਆ ਦੇ ਉੱਤੇ ਪਾ ਦਿੱਤਾ ਜਾਂਦਾ, ਉਹ ਜਨਤਕ ਹੋ ਜਾਂਦਾ, ਅਮਰੀਕਾ 'ਚ ਬੈਠਾ ਬੰਦਾ ਵੀ ਦੇਖ ਸਕਦਾ। ਸੋ ਇਹ ਇਹ ਬੜਾ ਕੁਝ ਜਿਹੜਾ ਹੈਗਾ ਇਹ ਬਦਲ ਗਿਆ ਸਮਾਜ ਦੇ ਵਿੱਚ, ਇੱਕ ਦੂਸਰੇ ਦੇ ਲੋਕ ਵੈਰੀ ਹੋ ਗਏ। ਹਾਂ, ਇੱਕ ਵੱਡੀ ਗੱਲ ਤੁਹਾਨੂੰ ਮੈਂ ਦੱਸਾਂ, ਜਿਹੜਾ ਸੋਸ਼ਲ ਮੀਡੀਆ ਦਾ ਯੋਧਾ ਹੋਏਗਾ ਨਾ, ਉਹ ਅਸਲ ਲਾਈਫ ਦਾ ਯੋਧਾ ਨਹੀਂ ਹੋਏਗਾ। ਮੇਰੇ ਕਹਿਣ ਤੋਂ ਭਾਵ ਹੈ ਕਿ ਜਿਹੜੇ ਬੰਦੇ ਸੋਸ਼ਲ ਮੀਡੀਆ ਦੇ ਉੱਤੇ ਗਾਲੀ ਗਲੋਚ ਕਰਦੇ ਨੇ, ਤੈਨੂੰ ਵੇਖ ਲਾਂਗੇ, ਤੈਨੂੰ ਆਹ ਕਰ ਦਿਆਂਗੇ, ਉਹ ਕਰ ਦਿਆਂਗੇ, ਉਹ ਉਹ ਉਹਨਾਂ ਦੀ ਨਾ ਉਹਨਾਂ ਦਾ ਸੁਭਾਅ ਬਦਲ ਜਾਂਦਾ, ਉਹ ਸੋਸ਼ਲ ਮੀਡੀਆ ਜੋਗੇ ਹੀ ਰਹਿ ਜਾਂਦੇ ਆ, ਉਹ ਲਾਈਫ ਹੈ ਉਹਨਾਂ ਦੀ। ਉਸ ਅਸਲ ਮਾਇਨਿਆਂ ਦੇ ਵਿੱਚ ਜੇ ਕਿਤੇ ਬਾਈ ਚਾਂਸ ਕੋਈ ਇਸ ਤਰ੍ਹਾਂ ਦਾ ਕੋਈ ਉਹਨਾਂ ਦੇ ਆਲੇ ਦੁਆਲੇ ਵਾਤਾਵਰਨ ਬਣ ਜੇ ਜਿੱਥੇ ਕਿਤੇ ਚਾਰ ਬੰਦਿਆਂ 'ਚ ਖੜ ਕੇ ਧੜੱਲੇ ਨਾਲ ਗੱਲ ਕਰਨੀ ਪਵੇ, ਕਦੇ ਨਹੀਂ ਕਰ ਸਕਦੇ, ਕਿਉਂਕਿ ਉਹ ਸੋਸ਼ਲ ਮੀਡੀਆ ਦੇ ਸੂਰਮੇ ਨੇ, ਯੋਧੇ ਨੇ, ਉਹ ਉੱਥੋਂ ਤੱਕ ਹੀ ਸੀਮਤ ਹੋਣਗੇ। ਜਿਹੜਾ ਬੰਦਾ ਕਦੇ ਖੜ ਕੇ ਗੱਲ ਕਰਨ ਵਾਲਾ ਹੁੰਦਾ ਉਹ ਇਹ ਚੀਜ਼ਾਂ ਨਹੀਂ ਕਰ ਸਕਦਾ। ਸੋ ਇਹ ਇੱਕ ਤਰ੍ਹਾਂ ਦਾ ਆਪਾਂ ਕਹਿ ਲਈਏ ਵੀ ਨਪੁੰਸਕਤਾ ਵੱਲ ਵੀ ਵੱਧ ਗਏ ਆਪਾਂ। ਆਪਾਂ ਬਹਾਦਰੀ ਤੋਂ ਕਿੱਥੇ ਸਾਡੀ ਉਹ ਕੌਮ ਜਿਹਨੂੰ ਕਿਹਾ ਜਾਂਦਾ ਸ਼ੇਰਾਂ ਦੀ ਕੌਮ ਹੈ, ਸੋ ਸੋਸ਼ਲ ਮੀਡੀਆ ਦੇ ਉੱਤੇ ਆ ਕੇ ਆਪਾਂ ਗਾਲੀ ਗਲੋਚ ਕਰਨਾ ਸ਼ੁਰੂ ਕਰ ਦਿੱਤਾ। ਤੁਸੀਂ ਦੇਖੋਗੇ ਪੰਜਾਬੀਆਂ ਦਾ ਸੋਸ਼ਲ ਮੀਡੀਆ ਵਰਤਣ ਦਾ ਤਰੀਕਾ ਤੇ ਵੈਸਟ ਦੇ ਲੋਕਾਂ ਦਾ, ਗੋਰਿਆਂ ਦਾ ਤਰੀਕਾ, ਕਦੇ ਵੀ ਉਹਨਾਂ ਦੀ ਪੋਸਟ ਜਿਹੜੀ ਹੈ ਉਹ ਜੇ ਵਿਵਾਦਪੂਰਨ ਵੀ ਹੋਏਗੀ, ਥੱਲੇ ਬੜੇ ਵਧੀਆ ਕਮੈਂਟ ਆਉਣਗੇ ਕਿ ਤੁਹਾਨੂੰ ਇਸ ਤਰ੍ਹਾਂ ਨਹੀਂ ਸੀ ਲਿਖਣਾ ਚਾਹੀਦਾ, ਇਹ ਚੀਜ਼ਾਂ ਵਿਚਾਰ ਵਾਲੀਆਂ ਨਹੀਂ ਹੈਗੀਆਂ, ਸੋ ਤੁਹਾਨੂੰ ਇਹ ਡਿਲੀਟ ਕਰ ਦੇਣਾ ਚਾਹੀਦਾ ਹੈ, ਜਾਂ ਫਿਰ ਕੁਝ ਲੋਕ ਉੱਤੇ ਵਿਚਾਰ ਦੇਣ ਲੱਗ ਪੈਂਦੇ ਆ ਵੀ ਹਾਂ ਇਹ ਸਹੀ ਹੈ ਜਾਂ ਗਲਤ ਹੈਗੀ ਹੈ। ਪਰ ਸਾਡੇ ਵਾਲੇ ਕੀ ਕਰਦੇ ਆ, ਕੰਮ ਹੀ ਗਾਲਾਂ ਤੋਂ ਸ਼ੁਰੂ ਹੁੰਦਾ। ਆਹ ਤਾਜੀ ਘਟਨਾ ਹੋਈ ਹੈ ਨਾ, ਗਿਆਨੀ ਹਰਪ੍ਰੀਤ ਸਿੰਘ ਹੋਰੀ, ਉਹਨਾਂ ਨੇ ਪੋਸਟ ਪਾ ਕੇ ਇਹ ਗੱਲ ਕਹੀ ਹੈ ਕਿ ਆਹ ਵੇਖੋ ਮੇਰਾ ਅਕਾਊਂਟ ਬਣਾ ਕੇ ਫੇਕ ਤੇ ਉਹਦੇ ਤੋਂ ਲਿਖਿਆ ਜਾ ਰਿਹਾ ਕਿ ਲਓ ਜੀ ਮੈਂ bjp ਦਾ ਬੰਦਾ ਹਾਂ, ਮੈਂ ਆਹ ਆ, ਮੈਂ ਉਹ ਆ। ਸੋ ਜਥੇਦਾਰਾਂ ਤੱਕ ਨੂੰ ਨਹੀਂ ਬਖਸ਼ਿਆ ਗਿਆ।
ਇਹ ਇਹ ਸੋਸ਼ਲ ਮੀਡੀਆ ਦਾ ਉਹ ਫਾਇਦਾ ਲੋਕ ਲੈ ਰਹੇ ਨੇ ਜਿਹੜਾ ਨਹੀਂ ਸੀ।
ਜੀ
ਫੇਕ ਨਿਊਜ਼ ਲੱਗ ਰਹੀਆਂ, ਫੇਕ khabra ਜਿਹੜੀਆਂ ਚੱਲ ਰਹੀਆਂ ਨੇ। ਸੋ ਬਹੁਤ ਕੁਝ ਜਿਹੜਾ ਹੈਗਾ ਉਹ ਅੱਜ ਨੁਕਸਾਨਦੇਹ ਜਿਹੜਾ ਹੈਗਾ ਉਹ ਸੋਸ਼ਲ ਮੀਡੀਆ ਦੇ ਨਾਲ ਸਾਡੇ ਘਰਾਂ ਦੇ ਵਿੱਚ ਵੜ ਗਿਆ, ਜੋ ਨਹੀਂ ਸੀ ਆਉਣਾ ਚਾਹੀਦਾ। ਜਿੱਥੇ ਫਾਇਦੇ ਹੋਏ ਨੇ, ਜਿੱਥੇ ਇਹਨੂੰ ਇੱਕ ਵਧੀਆ ਵੇ ਦੇ ਵਿੱਚ ਲੈਣਾ ਚਾਹੀਦਾ ਸੀ, ਉੱਥੇ ਆਪਾਂ ਅੱਜ ਇਹਦੇ ਨੁਕਸਾਨ ਜਿਹੜੇ ਆ ਉਹ ਜ਼ਿਆਦਾ ਝੱਲ ਰਹੇ ਹਾਂ। ਇਸ ਦੇ ਨੁਕਸਾਨ ਹੋ ਰਹੇ ਨੇ। ਬੰਦਾ ਐਡਿਕਟ ਹੋ ਗਿਆ ਮੋਬਾਈਲ ਦਾ। ਅੱਜ ਮੈਂ ਬਜ਼ੁਰਗ ਦੇਖਦਾ, ਬਜ਼ੁਰਗ ਕਹਿੰਦੇ ਸੀ ਨਾ ਵੀ ਲਓ ਇਹ ਇਹ ਬੜਾ ਮਤਲਬ ਕੁਦਰਤ ਨੂੰ ਪਿਆਰ, ਅੱਜ ਵੈਸੇ ਤਾਂ ਹੈ ਹੀ ਹੈ ਕਿ ਅੱਜ ਦੀ ਸਾਡੀ ਜਿਹੜੀ ਨੌਜਵਾਨੀ ਹੈ, ਇਹਨਾਂ ਤੋਂ ਕਿਤੇ ਵਧੀਆ ਉਹ ਪੀੜ੍ਹੀ ਸੀ ਜਿਹੜੀ ਅੱਜ ਤੋਂ ਪੰਜਾਹ ਸਾਲ ਪਹਿਲਾਂ ਜੰਮੀ ਹੈ। ਸਾਡੇ ਫਾਦਰਸ ਦੀ ਗੱਲ ਕਰਦਾ ਜਾਂ ਸਾਡੇ ਦਾਦਿਆਂ ਦੀ ਗੱਲ ਕਰਦਾ ਮੈਂ, ਉਹ ਇਹੋ ਜਿਹੇ ਸੀ, ਮਾਨਸਿਕ ਤੌਰ ਤੇ ਇੰਨੇ ਮਜ਼ਬੂਤ ਸੀ, ਸਰੀਰਕ ਤੌਰ ਤੇ ਇੰਨੇ ਫਿੱਟ ਸੀ ਕਿ ਉਹ ਖੇਡਾਂ ਦਾ ਸ਼ਿੰਗਾਰ, ਖੇਤਾਂ ਦਾ ਸ਼ਿੰਗਾਰ, ਜਾਂ ਫਿਰ ਕਹੀਏ ਵੀ ਐਨ ਮਤਲਬ ਕਿ ਗਰਾਊਂਡਾਂ ਦੇ ਵਿੱਚ ਉਹਨਾਂ ਨੇ ਜਾਣਾ ਤੇ ਉੱਥੇ ਮੱਲਾਂ ਮਾਰਨੀਆਂ। ਅੱਜ ਸਾਡੇ ਨੌਜਵਾਨ ਵੀ, ਬੱਚੇ ਵੀ ਘਰਾਂ ਦੇ ਵਿੱਚ ਮੋਬਾਈਲਾਂ ਦੇ ਉੱਤੇ ਗੇਮਾਂ ਖੇਡ-ਖੇਡ ਕੇ ਉਹੀ ਮੋਬਾਈਲ ਗੇਮ ਪਲੇਅਰ ਬਣ ਗਏ। ਕੀ ਇਹ ਗਰਾਊਂਡਾਂ ਦੇ ਵਿੱਚ ਕਦੇ ਵਿਚਰ ਸਕਣਗੇ? ਕੀ ਉਹ ਉਸ ਤਰੀਕੇ ਦੇ ਨਾਲ ਕਬੱਡੀਆਂ ਜਿਵੇਂ ਪੈਂਦੀਆਂ ਹੁਣ ਤੱਕ ਪੈਂਦੀਆਂ ਨੇ, ਨੌਜਵਾਨ ਹੈਗੇ ਆ, ਇਸ ਤੋਂ ਬਾਅਦ ਪੈਣਗੀਆਂ? ਇਹ ਬੜੇ ਵੱਡੇ ਵੱਡੇ ਸਵਾਲ ਨੇ ਜਿਹੜੇ ਅੱਜ ਆਪਾਂ ਸੋਸ਼ਲ ਮੀਡੀਆ ਦੇ ਉੱਤੇ ਚੁੱਕ ਰਹੇ ਹਾਂ। ਕਿਉਂ ਚੁੱਕ ਰਹੇ ਹਾਂ? ਇਹ ਇਹਦੇ ਸੋਲੂਸ਼ਨ ਵਾਲੇ ਪਾਸੇ ਨੂੰ ਵੀ ਆਪਾਂ ਜਾਣਾ ਚਾਹੀਦਾ। ਸੋਲੂਸ਼ਨ ਕੀ ਇਸ ਚੀਜ਼ ਦਾ ਹੈਗਾ? ਇਹ ਨੁਕਸਾਨ ਹੈ, ਇਹ ਫਾਇਦੇ ਹੈ। ਨਵੀਂ ਨਵੀਂ ਚੀਜ਼ ਆਈ। ਇੱਕ ਤੁਹਾਨੂੰ ਮੈਂ ਹੋਰ ਉਦਾਹਰਨ ਦਿੰਦਾ, ਜਿਹੜੇ ਸਾਡੇ ਪੰਜਾਬੀ ਹੈ ਨਾ, ਪੰਜਾਬੀ ਕੌਮ ਜਿਹੜੀ ਸਾਡੀ ਹੈਗੀ ਹੈ, ਇਹ ਇਹ ਉਹ ਕੌਮ ਹੈ, ਜਿਵੇਂ ਇੱਕ ਉਦਾਹਰਨ ਜਿਹੜੀ ਇੱਕ ਆਪਾਂ ਕਹਾਵਤ ਜੀ ਨਹੀਂ ਬਣੀ ਹੋਈ ਇੱਕ ਕਿ ਮੱਛੀ ਜਿਹੜੀ ਆ ਉਹ ਪੱਥਰ ਚੱਟ ਕੇ ਮੁੜਦੀ ਹੈ। ਪੰਜਾਬੀਆਂ ਦਾ ਉਹ ਕੰਮ ਹੈ।
ਜੀ
ਪੰਜਾਬੀ ਉਦੋਂ ਮੁੜਦੇ ਨੇ ਜਦੋਂ ਨੁਕਸਾਨ ਪੂਰੇ ਤਰੀਕੇ ਨਾਲ ਕਰਵਾ ਲੈਂਦੇ ਆ। ਜਿਵੇਂ ਆਪਾਂ ਕਹੀਏ ਜੰਕ ਫੂਡ ਦੀ ਗੱਲ ਕਰਦੇ ਹਾਂ ਆਪਾਂ, ਜੰਕ ਫੂਡ ਹੁੰਦਾ ਹੈ ਬਰਗਰ, ਟਿੱਕੀਆਂ, ਆ ਉਹ ਜੋ ਜੋ ਵੀ ਤੁਸੀਂ ਖਾਂਦੇ ਹੋ ਬਾਜ਼ਾਰਾਂ ਚੋਂ, ਸਟਰੀਟ ਫੂਡ ਹੁੰਦਾ ਹੈ ਜਿਹੜਾ ਬੜਾ ਨੁਕਸਾਨਦੇਹ ਹੁੰਦਾ ਹੈ, ਫਰਾਈਡ ਖਾਣਾ ਹੁੰਦਾ ਹੈ।
ਜੀ
ਕੋਲਡ ਡਰਿੰਕਸ ਦੀ ਗੱਲ ਕਰ ਲਓ, ਡੱਬਾ ਬੰਦ ਜੂਸ ਦੀ ਗੱਲ ਕਰ ਲਓ। ਅੱਜ ਸਾਡੇ ਭਰਮਾਰ ਹੈ ਨਾ, ਤੁਸੀਂ ਤੁਸੀਂ ਮੈਨੂੰ ਦੱਸੋ ਅੱਜ ਪੰਜਾਬ 'ਚ ਭਰਮਾਰ ਹੈ ਨਾ ਇਹਨਾਂ ਚੀਜ਼ਾਂ ਦੀ? ਲਓ ਜੀ ਮੋਮੋਜ਼ ਖਾ ਲਓ ਜੀ ਜਾ ਕੇ ਉੱਥੇ, ਆਹ ਖਾ ਲਓ ਜੀ, ਬਰਗਰ ਖਾ ਲਓ, ਚਟਨੀ ਉਹ ਫਲਾਨੀ ਚਟਨੀ ਆ ਗਈ, ਉਹ ਆ ਗਿਆ, ਫਰਾਈਡ ਚੀਜ਼ਾਂ ਖਾ ਲਓ। ਸੋ ਇਹ ਕਿਤੇ ਵਿਆਹਾਂ 'ਚ ਤੁਸੀਂ ਚਲੇ ਜਾਓ, ਤੁਸੀਂ ਦੇਖੋ ਕੋਈ ਵੀ ਸਲਾਦ ਵਾਲੇ ਪਾਸੇ ਨਹੀਂ ਜਾਂਦਾ, ਕੋਈ ਫਰੂਟ ਵਾਲੇ ਸਟਾਲ ਵਾਲੇ ਪਾਸੇ ਨਹੀਂ ਜਾਂਦਾ। ਹਰ ਕੋਈ ਜਿਹੜਾ ਹੈਗਾ ਉਹ ਆਈਸਕ੍ਰੀਮਸ, ਬਰਗਰਸ, ਪੀਜ਼ਾ, ਡੋਸਾ ਇਹਨਾਂ ਵੱਲ ਭੱਜਦਾ। ਮੇਰੇ ਕਹਿਣ ਤੋਂ ਭਾਵ ਮੈਂ ਗੱਲ ਉੱਥੇ ਲਿਆਵਾਂ ਮੋੜ ਕੇ ਕਿ ਅੱਜ ਸਾਡੇ ਪੰਜਾਬੀ ਇਹਨਾਂ ਚੀਜ਼ਾਂ 'ਚ ਮਸ਼ਰੂਫ ਹੋਏ ਹੋਏ ਨੇ ਤੇ ਗੋਰੇ ਕੀ ਕਰ ਰਹੇ ਨੇ? ਗੋਰੇ ਬੋਇਲਡ ਚੀਜ਼ਾਂ ਦੇ ਉੱਤੇ ਆ ਗਏ। ਠੀਕ ਹੈ ਜੀ, ਬੋਇਲਡ ਚੀਜ਼ਾਂ, ਫਰਾਈਡ ਚੀਜ਼ਾਂ ਉਹ ਘਰਾਂ ਚੋਂ ਕੱਢਣ ਲੱਗ ਪਏ। ਚਾਹ ਦੀ ਜਗ੍ਹਾ ਤੇ ਗ੍ਰੀਨ ਟੀ ਉਹਨਾਂ ਨੇ ਲੈਣ ਦੀ ਹੈ, ਸੈਲਡ ਲੈਂਦੇ ਆ, ਕੱਚੀਆਂ ਚੀਜ਼ਾਂ ਖਾਣ ਲੱਗ ਪਏ। ਤੇ ਸਾਡੇ ਪੰਜਾਬੀ ਹਜੇ ਉਸ ਗੇੜ 'ਚ ਫਸੇ ਹੋਏ ਨੇ ਤੇ ਇਸੇ ਕਰਕੇ ਕਹਿੰਦੇ ਆ ਵੀ ਕੈਂਸਰ ਜਿਹੜਾ ਕਿੰਨੇ ਲੋਕਾਂ ਨੂੰ ਕੈਂਸਰ ਜਿਹੜਾ ਹੈਗਾ ਉਹ ਪੰਜਾਬ 'ਚ ਹੋ ਰਿਹਾ। ਮਤਲਬ ਕਿ ਇਹ ਲੋਕ ਸਾਡੇ ਨਾਲੋਂ ਸ਼ਾਰਪ ਨੇ, ਇਹ ਇਹ ਚੀਜ਼ ਨੂੰ ਸਮਝ ਲੈਂਦੇ ਜਲਦੀ ਤੇ ਉਹਨੂੰ ਅਵਾਇਡ ਕਰਦੇ ਆ।
ਹੁਣ ਇਸੇ ਤਰੀਕੇ ਨਾਲ ਸੋਸ਼ਲ ਮੀਡੀਆ, ਅੱਜ ਸਾਡੇ ਲੋਕ ਗਚਾ ਗਚ ਇਹਦੇ ਵਿੱਚ ਫਸੇ ਹੋਏ ਨੇ। ਸਵੇਰ ਤੋਂ ਲੈ ਕੇ ਸ਼ਾਮ ਤੱਕ ਤੁਸੀਂ ਆਪਣਾ ਟਾਈਮਿੰਗ ਦੇਖੋ, ਸਕਰੀਨ ਟਾਈਮਿੰਗ ਦੇਖੋ ਕਿਤੇ ਨੋਟ ਕਰਕੇ, ਅੱਠ ਅੱਠ ਘੰਟੇ ਜਿਹੜੀ ਨੌ ਨੌ ਘੰਟੇ ਹੁੰਦੀ ਹੈ, ਬਾਰਾਂ ਘੰਟਿਆਂ ਦੇ ਦਿਨ ਦੇ ਵਿੱਚ ਐਡਿਕਟਡ ਹੋ ਚੁੱਕੇ ਹੋ ਤੁਸੀਂ। ਇੱਥੇ ਮੋਬਾਈਲ ਪਿਆ, ਤੁਹਾਨੂੰ ਖੁਰਕ ਹੁੰਦੀ ਰਹਿਣੀ ਹੈ ਕਿ ਆਹ ਮੋਬਾਈਲ ਨੂੰ ਮੈਂ ਚੁੱਕ ਕੇ ਦੇਖਾਂ ਅਪਡੇਟ ਕੀ ਆਈ ਹੈ। ਇੱਕ ਇੱਕ ਨੋਟੀਫਿਕੇਸ਼ਨ ਤੁਸੀਂ ਨੋਟ ਕਰਦੇ ਹੋ ਦਿਨ ਦੇ ਵਿੱਚ। ਤੇ ਹਰ ਕੋਈ ਐਡਿਕਟ ਹੋ ਗਿਆ, ਰੀਲਸ ਦਾ ਐਡਿਕਟ ਹੋ ਗਿਆ, ਦੇਖੀ ਜਾਂਦੇ ਹੋ, ਦੇਖੀ ਜਾਂਦੇ ਹੋ ਰੀਲਾਂ। ਪਰ ਜਿਹੜੇ ਗੋਰੇ ਨੇ ਉਹ ਹੁਣ ਇਹਦੇ ਤੋਂ ਪਿੱਛੇ ਮੁੜਨ ਲੱਗ ਪਏ। ਉਹਨਾਂ ਨੇ ਟਾਈਮ ਬੰਨ ਲਿਆ, ਉਹਨਾਂ ਨੇ ਆਪਣੇ ਆਪ ਨੂੰ ਐਜੂਕੇਟ ਕਰ ਲਿਆ ਇਸ ਤਰੀਕੇ ਦੇ ਨਾਲ ਕਿ ਨਾ, ਇਹਨੇ ਤਾਂ ਸਾਰਾ ਦਿਨ ਦਿਖਾਈ ਜਾਣਾ, ਇਹਦਾ ਮਤਲਬ ਮੈਂ ਤਾਂ ਕੁਝ ਕਰ ਨਹੀਂ ਸਕਾਂਗਾ, ਮੈਂ ਤਾਂ ਸੋਫੇ ਦੇ ਉੱਤੇ ਪਿਆ ਉਂਗਲੀ ਦੇ ਨਾਲ ਐਂ ਕਰੀ ਜਾਵਾਂਗਾ ਤੇ ਸਾਰਾ ਦਿਨ ਚੱਲੀ ਜਾਊਗਾ, ਕਮਾਈ ਕਿੱਥੋਂ ਆਊਗੀ? ਫਿਰ ਜਿਹੜਾ ਸਾਡਾ ਫਿਜ਼ੀਕਲੀ ਜਿਹੜਾ ਨੁਕਸਾਨ, ਮੈਂਟਲੀ ਜਿਹੜਾ ਨੁਕਸਾਨ ਹੋਣਾ, ਸੋ ਇਹਨਾਂ ਲੋਕਾਂ ਨੇ ਹੁਣ ਉਹ ਕਿਨਾਰਾ ਕਰ ਲਿਆ।
ਜੀ
ਸਾਡੇ ਲੋਕ ਹਜੇ ਉੱਥੇ ਹੀ ਫਸੇ ਹੋਏ ਨੇ, ਸਾਡੇ ਲੋਕ ਕਮੈਂਟਾਂ 'ਚ ਗਾਲਾਂ ਤੇ ਫਸੇ ਹੋਏ ਨੇ, ਇਹ ਲੋਕ ਜਿਹੜੇ ਨੇ ਬੜੇ ਸੁਹਿਰਦ ਬੋਲਬਾਣੀ ਦੇ ਉੱਤੇ ਆ ਚੁੱਕੇ ਆ। ਸੋ ਟਾਈਮ ਬੰਨੋ ਭਰਾਵੋ, ਇਹ ਚੀਜ਼ ਬੜੀ ਵਧੀਆ ਲੱਗਦੀ ਹੈ ਵੇਖਣ ਨੂੰ, ਠੀਕ ਹੈ ਨਾ। ਇਹ ਜਿਹੜੀ ਮਤਲਬ ਕਿ ਕੁਝ ਵੀ ਇਦਾਂ ਦਾ ਹੋਵੇ ਉਹ ਉਹ ਬਾਹਰੀ ਰੂਪ ਦੇ ਵਿੱਚ ਬਹੁਤ ਵਧੀਆ ਲੱਗਦਾ ਹੁੰਦਾ, ਪਰ ਉਹਦੇ ਜਿਹੜੇ ਨੁਕਸਾਨ ਨੇ ਬਹੁਤ ਜ਼ਿਆਦਾ ਨੇ। ਇੱਕ ਟਾਈਮ ਬੰਨੋ, ਇੱਕ ਟਾਈਮ ਹੋਣਾ ਚਾਹੀਦਾ ਤੁਹਾਡਾ ਕਿ ਤੁਸੀਂ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਸੋਸ਼ਲ ਮੀਡੀਆ ਯੂਜ਼ ਕਰਨਾ ਹੈ, ਠੀਕ ਹੈ। ਉਹਦੇ ਉੱਤੇ ਕੀ ਕੀ ਦੇਖਣਾ, ਸਾਫ਼ ਸੁਥਰੀਆਂ ਚੀਜ਼ਾਂ ਦੇਖਣੀਆਂ ਜਿਹੜੀਆਂ ਤੁਹਾਨੂੰ ਐਜੂਕੇਟ ਕਰਦੀਆਂ। ਉਸ ਤੋਂ ਬਾਅਦ ਤੁਸੀਂ ਕਿਸੇ ਨੂੰ ਗਾਲੀ ਗਲੋਚ ਨਹੀਂ ਕਰਨੀ, ਇਹ ਗੱਲ ਦਾ ਖਾਸ ਖਿਆਲ ਰੱਖੋ। ਉਹਦੇ ਤੋਂ ਤੁਹਾਡੇ ਕਰੈਕਟਰ, ਤੁਹਾਡੇ ਮਾਪਿਓ, ਤੁਹਾਡੇ ਦਾਦ ਜਿਹੜਾ ਦਾਦਕੇ ਤੁਹਾਡੇ ਹੈਗੇ ਆ, ਤੁਹਾਡੇ ਨਾਨਕੇ, ਉੱਥੋਂ ਤੱਕ ਦਾ ਪਤਾ ਲੱਗਦਾ ਵੀ ਭਾਈ ਤੁਸੀਂ ਕਿਹਨਾਂ ਦੀ ਵੰਸ਼ ਹੋ, ਕਿਹਨਾਂ ਦੀ ਔਲਾਦ ਹੋ। ਸੋ ਕਦੇ ਵੀ ਆਹ ਚੀਜ਼ਾਂ ਜਿਹੜੀਆਂ ਨੇ ਸੋਸ਼ਲ ਮੀਡੀਆ ਤੇ ਨਾ ਵਰਤੋ ਤੇ ਇੱਕ ਟਾਈਮ ਟੇਬਲ ਆਪਣਾ ਅੱਜ ਹੀ ਸੈੱਟ ਕਰ ਲਓ ਵੀ ਉਸ ਤੋਂ ਇਲਾਵਾ ਮੈਂ ਸੋਸ਼ਲ ਮੀਡੀਆ ਨਹੀਂ ਦੇਖਣਾ। ਤੁਸੀਂ ਮੋਬਾਈਲ ਰੱਖ ਦਿਓ ਸਾਈਡ ਤੇ, ਅੱਜ ਹੀ ਮੇਰੀ ਗੱਲ ਨੋਟ ਕਰਿਓ ਤੁਸੀਂ। ਮੈਨੂੰ ਨਹੀਂ ਲੱਗਦਾ ਵੀ ਤੁਸੀਂ ਆਲਾ ਦੁਆਲਾ ਕਿਤੇ ਆਪਣੇ ਘਰ ਦਾ ਆਲਾ ਦੁਆਲਾ ਜਿਹੜਾ ਹੈਗਾ ਨਾ, ਆਂਢ ਗੁਆਂਢ ਵੀ ਚੱਜ ਨਾਲ ਵੇਖਿਆ ਹੋਏਗਾ ਵੀ ਕਿਹੜੇ ਘਰ ਦੇ ਵਿੱਚ, ਮੇਰੇ ਗੁਆਂਢ ਦੇ ਵਿੱਚ ਫਲਾਨਾ ਘਰ, ਉਹਨਾਂ ਦੇ ਘਰੇ ਕਿਹੜਾ ਪੇਂਟ ਹੋਇਆ ਬਾਹਰਲੀਆਂ ਕੰਧਾਂ ਨੂੰ, ਤੁਹਾਨੂੰ ਇਹ ਵੀ ਨਹੀਂ ਯਾਦ ਹੋਣਾ। ਉਹਨਾਂ ਦੇ ਉਹਨਾਂ ਦੇ ਜਿਹੜੀ ਜਿਹੜੀ ਛੱਤ ਦੇ ਉੱਤੇ ਟੈਂਕੀ ਪਈ ਹੈ ਪਾਣੀ ਵਾਲੀ, ਸੋ ਉਹ ਕਿਹੜੇ ਰੰਗ ਦੀ ਹੈਗੀ ਆ, ਤੁਹਾਨੂੰ ਇਹ ਵੀ ਨਹੀਂ ਪਤਾ ਹੋਣਾ, ਕਿਉਂਕਿ ਤੁਸੀਂ ਸਾਰਾ ਜਿਹੜਾ ਆਪਣੇ ਹੈਗਾ ਸੋਸ਼ਲ ਮੀਡੀਆ ਦੇ ਉੱਤੇ ਰੱਖਿਆ ਹੋਇਆ, ਆਂਢ ਗੁਆਂਢ 'ਚ ਕੀ ਹੋ ਰਿਹਾ ਕੋਈ ਪਤਾ ਨਹੀਂ। ਸੋ ਜੇ ਤੁਸੀਂ ਮੋਬਾਈਲ ਸਾਈਡ ਤੇ ਰੱਖ ਕੇ ਜੇ ਤੁਸੀਂ ਆਪਣਾ ਸਮਾਜ ਦੇਖੋ, ਵਿਚਰੋ ਗਲੀਆਂ ਬਾਜ਼ਾਰਾਂ ਦੇ ਵਿੱਚ, ਤੁਹਾਨੂੰ ਉਹਦੇ ਵਿੱਚ ਹੀ ਇੰਟਰਸਟ ਆਨੰਦ ਆਉਣ ਲੱਗ ਪਊਗਾ। ਮੈਂ ਇਹ ਨਹੀਂ ਕਹਿੰਦਾ ਬੰਦ ਕਰ ਦਿਓ, ਪਰ ਇਹਦੀ ਟਾਈਮਿੰਗ ਰੱਖੋ, ਇੱਕ ਦਿਨ ਦੇ ਵਿੱਚ ਸਿਰਫ ਤੇ ਸਿਰਫ ਇੰਨਾ ਚਿਰ ਮੈਂ ਜਿਹੜਾ ਹੈਗਾ ਉਹ ਸੋਸ਼ਲ ਮੀਡੀਆ ਵਰਤਣਾ, ਉਹ ਵੀ ਚੰਗੇ ਕਾਰਜਾਂ ਵਾਸਤੇ ਵਰਤਣਾ, ਤੇ ਫਿਰ ਉਹਦੇ ਨਾਲ ਕਿਤੇ ਨਾ ਕਿਤੇ ਆਪਾਂ ਸਹੀ ਪੋਜੀਸ਼ਨ ਦੇ ਵਿੱਚ ਆ ਜਾਵਾਂਗੇ। ਪਰ ਅੱਜ ਜਿਹੜੇ ਹਾਲਾਤ ਨੇ ਅੱਜ ਬਹੁਤ ਮਾੜੇ। ਬੱਚਿਆਂ ਨੂੰ ਤਾਂ ਬੰਦ ਕਰ ਦਿਓ ਦੇਣਾ, ਬੱਚਿਆਂ ਨੂੰ ਬੰਦ ਕਰ ਦਿਓ। ਇੱਥੇ ਹੁਣ ਨਾ ਵੈਸਟ ਦੇ ਵਿੱਚ ਕਈ ਸਕੂਲਾਂ ਦੇ ਵਿੱਚ ਵੀ ਇਹ ਗੱਲ ਆ ਗਈ ਹੈ, ਵੈਸੇ ਤਾਂ ਮੈਂ ਇੰਡੀਆ ਦੇ ਵਿੱਚ ਵੀ ਸੁਣਿਆ ਕੋਈ ਸਕੂਲ ਜਿਹੜੇ ਐਸੇ ਨੇ ਉਹਨਾਂ ਨੇ ਪਾਬੰਦੀ ਲਾਤੀ ਹੈ। ਇਹ ਇੱਕ ਦੋ ਮੁਲਕ ਨੇ, ਹਾਂ ਸੱਚ Australia ਦੇ ਵਿੱਚ Australia ਦੇ ਵਿੱਚ ਨਵਾਂ ਕਾਨੂੰਨ ਬਣਨ ਜਾ ਰਿਹਾ ਕਿ ਸੋਲਾਂ ਸਾਲ ਤੋਂ ਥੱਲੇ ਵਾਲੇ ਬੱਚੇ ਜਿਹੜੇ ਨੇ ਉਹ ਸੋਸ਼ਲ ਮੀਡੀਆ ਨਹੀਂ ਵਰਤ ਸਕਣਗੇ। ਸੋ ਬਹੁਤ ਚੰਗੀ ਅਪਰੋਚ ਹੈਗੀ ਹੈ। ਇਸ ਤਰੀਕੇ ਦੇ ਨਾਲ ਆਪਣੇ ਘਰ ਦੇ ਵਿੱਚ ਵੀ ਰੂਲ ਬਣਾਓ, ਸੋਸ਼ਲ ਮੀਡੀਆ ਤੋਂ ਬੱਚਿਆਂ ਨੂੰ ਦੂਰ ਕਰ ਦਿਓ ਸੋਲਾਂ ਸੋਲਾਂ ਸਾਲ ਤੱਕ। ਦੇਖਿਓ ਉਹਨਾਂ ਦਾ ਜਿਹੜਾ ਹੈਗਾ ਮੈਂਟਲੀ ਕਿੰਨੇ ਸਟਰੋਂਗ ਹੁੰਦੇ, ਫਿਜ਼ੀਕਲੀ ਕਿੰਨੇ ਸਟਰੋਂਗ ਹੁੰਦੇ, ਗਲਤ ਆਦਤਾਂ 'ਚ ਉਹ ਨਹੀਂ ਜਾਣਗੇ। ਸੋ ਇਹ ਬੱਚਿਆਂ ਤੇ ਵੀ ਲਾਗੂ ਕਰੋ, ਆਪਣੇ ਤੇ ਵੀ ਤੇ ਆਪਣੇ ਬਜ਼ੁਰਗਾਂ ਤੇ ਵੀ। ਜੀ।
ਜੀ ਜੀ ਤੁਸੀਂ ਕਹਿ ਲਓ ਕਿ ਬਹੁਤ ਹੀ ਗਹਿਰਾਈ ਦੇ ਨਾਲ ਕਹਿ ਲਓ ਕਿ ਇਸ ਚੀਜ਼ ਨੂੰ ਐਕਸਪਲੇਨ ਕੀਤਾ ਹੈ। ਹਾਲਾਂਕਿ ਦਰਸ਼ਕ ਜ਼ਿਆਦਾਤਰ ਇਹਨਾਂ ਵਿਚਾਰਾਂ ਨੂੰ ਅਵਾਇਡ ਕਰਨਗੇ, ਇਸ ਤੋਂ ਦੂਰੀ ਬਣਾ ਲੈਣਗੇ, ਪਰ, ਪਰ ਇਹ ਉਹ ਗੱਲਾਂ ਨੇ ਜੇ ਉਹ ਮੰਨ ਲੈਣ, ਜੇ ਇਸ ਨੂੰ ਐਕਸੈਪਟ ਕਰ ਲੈਣ, ਤਾਂ ਕਹਿ ਲਓ ਕਿ ਲਾਈਫ ਚੇਂਜ ਹੋ ਸਕਦੀ ਹੈ, ਬਹੁਤ ਚੰਗੇ ਪ੍ਰਭਾਵ ਉਹਨਾਂ ਦੇ ਲਾਈਫ ਵਿੱਚ ਦੇਖਣ ਨੂੰ ਮਿਲ ਸਕਦੇ ਨੇ। ਉਮੀਦ ਕਰਦੇ ਹਾਂ ਕਿ ਸੌ ਦੇ ਵਿੱਚ ਦਸ ਲੋਕ ਵੀ ਤੁਹਾਡੀ ਗੱਲ ਨੂੰ ਮੰਨਦੇ ਨੇ ਤੇ ਉਹਨਾਂ ਵਾਸਤੇ ਇਹ ਵੀਡੀਓ ਸਾਡੀ ਹੈਗੀ ਹੈ, ਤੇ ਜੇ ਉਹ ਮੰਨ ਲੈਂਦੇ ਨੇ ਤਾਂ ਸਾਡੇ ਵਾਸਤੇ ਹੀ ਬਹੁਤ ਵੱਡੀ ਉਪਲਬਧੀ ਹੋਵੇਗੀ। ਇਹੀ ਚੈਨਲ ਬਣਾਉਣ ਦਾ ਸਾਡਾ ਮਕਸਦ ਵੀ ਹੈਗਾ ਹੈ। ਤੇ ਤੁਹਾਡਾ ਧੰਨਵਾਦ ਜਿਹੜੇ ਸਾਡੇ ਨਾਲ ਜੁੜਨ ਦੇ ਲਈ, ਆਪਣੇ ਕਹਿ ਲਓ ਕਿ ਇਹ ਕੀਮਤੀ ਸਾਡੇ ਦਰਸ਼ਕਾਂ ਦੇ ਅੱਗੇ ਰੱਖਣ ਦੇ ਲਈ।
Thank you, thank you, ਤੁਹਾਡਾ ਬਹੁਤ ਬਹੁਤ ਧੰਨਵਾਦ।